ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਆਪਾਂ ਯੂਰੀਆ ਲੈਣ ਆਏ ਵੀਰੇ ਸੁਸਾਇਟੀ ਚੋਂ। ਹੁਣ ਯੂਰੀਆ the and ਸੀਗਾ ਬਾਈ, ਸਾਰੇ ਜ਼ਿਮੀਂਦਾਰਾਂ ਨੇ ਆਪਦੋ ਆਪਦੀ ਸਟਾਕ ਜਮ੍ਹਾਂ ਕਰ ਲਿਆ ਵੀ ਕਿਸੇ ਟਾਈਮ ਨਹੀਂ ਮਿਲਦਾ। ਤਾਂ ਇਹ ਇਹ ਸਾਡੇ ਪਿੰਡ ਭੱਦਰਵੜ ਦੀ ਸੁਸਾਇਟੀ ਆ, ਸਾਨੂੰ ਸਾਰਾ ਸਮਾਨ ਮਿਲਦਾ ਬਈ ਇੱਥੋਂ, ਯੂਰੀਆ, ਪਟਾਸ, ਡਾਇਆ, A to Z ਸਮਾਨ ਹੁੰਦਾਗਾ ਬਾਈ। ਇਹ ਕਿਸਾਨਾਂ ਦੇ ਇੱਥੇ ਸੰਦ ਸਾਰੇ ਨੇ ਸਾਡੇ ਪਿੰਡ ਬਾਈ। ਵੀਰੇ ਅੱਜ ਆਪਾਂ ਸੁਸਾਇਟੀ 'ਚ ਗਏ ਸੀ। ਸੁਸਾਇਟੀ 'ਚ ਜਾ ਕੇ ਆਪਾਂ ਅੱਜ ਰਹਿ ਰੇਹ ਲੈ ਕੇ ਆਏ। ਰੇਹ ਮਤਲਬ ਜਿੰਨੀ ਵੀ ਆਪਾਂ ਨੂੰ ਖੇਤ 'ਚ ਜ਼ਰੂਰਤ ਆ, ਸਾਰੀਆਂ ਚੀਜ਼ਾਂ ਲੈ ਕੇ ਆਏ। ਆਪਾਂ ਨੂੰ ਸੁਸਾਇਟੀ ਦੇ ਫਾਇਦੇ ਕੀ ਆ ਤੇ ਇਹ ਕੀ ਵਿਆਜ ਦਿੰਦੀ ਆ, ਕੀ ਆਪਾਂ ਤੋਂ ਇਹਨੂੰ ਫਾਇਦਾ ਹੈਗਾ। ਜਿਹੜੀ ਸੁਸਾਇਟੀ ਆ ਵੀਰੇ, ਇਹ ਤੋਂ ਆਪਾਂ ਸਮਾਨ ਲੈ ਲਿਆ, ਜਿੰਨੀ ਜ਼ਰੂਰਤ ਆ ਉਨਾ ਸਮਾਨ ਦਿੰਦੇ ਆ ਜ਼ਿਮੀਂਦਾਰ ਨੂੰ। ਆਪਣੇ ਹੀ ਪੈਸੇ ਆ, ਆਪਾਂ ਹੀ ਮੋੜਨੇ ਹੁੰਦੇ ਆ। ਇਹਦਾ ਸੱਤ ਪਰਸੈਂਟ ਵਿਆਜ ਲੈਂਦੇ ਆ, ਉਦੋਂ ਬਾਅਦ ਤਿੰਨ ਪਰਸੈਂਟ ਮਾਫੀ ਆ ਜਾਂਦੀ ਆ ਜਿੰਨੇ ਕੁ ਆਪਾਂ ਇਹਨਾਂ ਤੋਂ ਸਮਾਨ ਲੈਂਦੇ ਆਂਗੇ। ਇਹਦੇ ਵਿੱਚ ਵਿੱਚ ਲੋਕ ਡਿਫਾਲਟਰ ਹੋ ਜਾਂਦੇ ਆ ਬਈ, ਉਹ ਗਲਤ ਆ ਗੱਲ ਵੀ ਪੈਸੇ ਨਹੀਂ ਭਰਦੇ। ਇਹ ਤਾਂ ਆਪਾਂ ਨੂੰ ਵਹਿਮ ਆ, ਆਪਣੇ ਹੀ ਪੈਸਿਆਂ ਦੇ। ਆਪਾਂ ਮੰਨ ਲਓ ਇੱਕ ਵਾਰ ਪੰਜਾਹ ਹਜ਼ਾਰ ਭਰਤਾ, ਆਪਾਂ ਪੰਜਾਹ ਹਜ਼ਾਰ ਦਾ ਸੌਦਾ ਲਿਆ, ਅਗਲੀ ਵਾਰੀ ਨੂੰ ਫੇਰ ਆਪਾਂ ਨੂੰ ਪੰਜਾਹ ਹਜ਼ਾਰ ਦਾ ਸੌਦਾ ਦੇ ਦੇਣਾ, ਸਮਾਨ ਦੇ ਦੇਣਾ ਇਹਨਾਂ ਨੇ, ਜਿਹੜਾ ਕਿ ਆਪਾਂ ਨੂੰ ਸਰਨਾ ਹੀ ਨਹੀਂ, ਦੁਬਾਰੇ ਵੀ ਜ਼ਰੂਰਤ ਪੈਂਦੀ ਆ। ਆਪਾਂ ਨੂੰ ਸੁਸਾਇਟੀ ਨਾਲ ਤਾਲਮੇਲ ਬਣਾ ਕੇ ਰੱਖਣਾ ਚਾਹੀਦਾ। ਹੁਣ ਆ ਗਿਆ ਆਪਾਂ ਬੈਂਕਾਂ ਦੇ ਪੈਸੇ ਦੀ ਗੱਲ। ਕੋਈ ਵੀ ਜ਼ਿਮੀਂਦਾਰ ਬਾਈ ਬੈਂਕ ਤੋਂ ਲਿਮਟ ਬਣਾਉਂਦਾ ਆਲ, ਆਪਾਂ ਹਰੇਕ ਜ਼ਿਮੀਂਦਾਰ ਕਹਿੰਦਾ ਵੀ ਆਪਾਂ ਵੱਡੀ ਤੋਂ ਵੱਡੀ ਲਿਮਟ ਕਰਦੇ, ਪਰ ਉਹਦਾ ਕੋਈ ਫਾਇਦਾ ਨਹੀਂ। ਚੱਲ ਜੇ ਜ਼ਰੂਰਤ ਆਪਾਂ ਨੂੰ ਲੈ ਲੈ ਲੈਣੇ ਚਾਹੀਦੇ ਆ, ਪਰ ਆਪਾਂ ਨੂੰ ਜਿਹੜੀ ਤਿੰਨ ਲੱਖ ਤੱਕ ਮਾਫੀ ਨਹੀਂ ਆਉਂਦੀ, ਉਹਦਾ ਵਿਆਜ ਘੱਟ ਲੱਗਦਾ ਹੈਗਾ। ਊਂ ਲੈਂਦੇ ਇਹ ਨੌ ਪਰਸੈਂਟ, ਉਹ 'ਤੇ ਮਾਫੀ ਆ ਜਾਂਦੀ ਆ ਬਈ ਚਾਰ ਪਰਸੈਂਟ ਵਾਂਗੂ, ਉਹ ਤਿੰਨ ਤੋਂ ਚਾਰ ਪਰਸੈਂਟ ਵਿਆਜ ਰਹਿ ਜਾਂਦਾ ਹੈਗਾ। ਪਰ ਉਹ ਵੀ ਆਪਾਂ ਨੂੰ ਵਹਿਮ ਹੀ ਆ। ਉਹਦੇ ਉੱਤੇ ਬੈਂਕ ਦੀ ਲਿਮਟ ਦੇ ਉੱਤੇ ਖਰਚੇ ਪੈਂਦੇ ਨੇ ਬਈ ਦੋ ਹਜ਼ਾਰ, ਪੱਚੀ ਸੌ, ਮਤਲਬ ਛੇ ਮਹੀਨਿਆਂ ਦਾ ਖਰਚਾ ਹੁੰਦਾ ਹੈਗਾ। ਜੇ ਆਪਾਂ ਹੁਣ ਦਸ ਲੱਖ ਦੀ ਲਿਮਟ ਲੈਂਦੇ ਹਾਂ ਜਾਂ ਕੁਛ ਵੀ ਲੈਂਦੇ ਹਾਂ, ਜਿਹੜੇ ਉਹ ਬਾਕੀ ਉੱਪਰਲੇ ਪੈਸੇ ਆ ਛੇ ਸੱਤ ਲੱਖ ਰੁਪਈਆ, ਉਹਦਾ ਵੀਰੇ ਉਹਦਾ ਨੌ ਦਸ ਪਰਸੈਂਟ ਵਿਆਜ ਹੁੰਦਾ ਹੈਗਾ। ਜੇ ਤੁਸੀਂ ਸਹੀ ਟਾਈਮ 'ਤੇ ਵਿਆਜ ਭਰਦੇ ਹੋ ਤਾਂ ਹੀ ਉਹ 'ਚੋਂ ਤੁਹਾਨੂੰ ਤਿੰਨ ਲੱਖ ਦੀ ਮਾਫੀ ਆਊਗੀ। ਮਾਫੀ ਤਿੰਨ ਲੱਖ ਦੀ ਨਹੀਂ, ਤਿੰਨ ਲੱਖ ਦੇ ਵਿਆਜ ਦੇ ਵਿੱਚੋਂ ਕੁਛ ਪੈਸੇ ਕਟੌਤੀ, ਮਤਲਬ ਪੈ ਉਨਾ ਹੀ ਜਾਂਦਾ ਬਈ। ਪੈਸੇ ਟਾਈਮ 'ਤੇ ਬੈਂਕ ਨੂੰ ਭਰੋ ਅਤੇ ਮਾਫੀ ਆਪਾਂ ਨੂੰ ਆਉਂਦੀ ਹੈ। ਜੇਕਰ ਆਪਾਂ ਟਾਈਮ 'ਤੇ ਪੈਸੇ ਨਹੀਂ ਭਰਦੇ ਤਾਂ ਆਪਾਂ ਨੂੰ ਮਾਫੀ ਵੀ ਨਹੀਂ ਆਉਂਦੀ ਵਿਆਜ 'ਚੋਂ। ਹੁਣ ਬੰਦਾ ਕੋਈ ਵੀ ਬੰਦਾ ਕਹਿ ਦਿੰਦਾ ਗਾ ਬਈ ਜ਼ਿਮੀਂਦਾਰਾਂ ਨੂੰ ਆਹ ਸਹੂਲਤ ਆ ਵਿੱਚ, ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਹਾਨੂੰ ਹਰੇਕ ਚੀਜ਼ 'ਤੇ ਮਾਫੀ ਆ ਜਾਂਦੀ ਆ, ਮਾਫੀ ਨਹੀਂ ਆਉਂਦੀ ਵੀਰੇ। ਜਿਹੜੇ ਕਿ ਅਸੀਂ ਪੈਸੇ ਲੈਂਦੇ ਹਾਂ ਬੈਂਕ ਤੋਂ, ਉਹਦਾ ਜਿਹੜਾ ਮੂਲ ਆ, ਮੂਲ ਤਾਂ ਮੋੜਨਾ ਪੈਂਦਾ, ਜਿਹੜਾ ਵਿਆਜ ਆ, ਵਿਆਜ 'ਤੇ ਮਾਫੀ ਆ ਜਾਂਦੀ ਆ। ਜਿਹੜੇ ਸਰਕਾਰ ਨੂੰ ਪੈਸੇ ਕਾਹਦੇ ਬਣਦੇ ਆ? ਜਿਹੜੀ ਉਹਨਾਂ ਦੇ ਫਾਈਲ ਖਰਚੇ ਹੁੰਦੇ ਆ, ਕਾਗਜ਼ ਪੱਤਰ, ਟਿਕਟਾਂ ਦੇ, ਸਟਾਮਾਂ ਦੇ, ਹੋਰ ਖਰਚੇ ਹੁੰਦੇ ਆ, ਉਹ ਸਰਕਾਰ ਸਾਤੋਂ ਲੈ ਲੈਂਦੀ ਆ ਵੀ ਤਨਖਾਹਾਂ ਦੇਣ ਨੂੰ ਬਈ। ਪੈਸੇ ਆਮ ਬੰਦਿਆਂ ਜਿੰਨਾ ਜਾਂਦਾ, ਸਰਕਾਰ ਦੇ ਪੈਸੇ ਉਹ ਸੇਫ ਲੈਂਦੀ ਆ, ਜ਼ਿਮੀਂਦਾਰ ਤੋਂ ਵਾਹਣ ਗਹਿਣੇ ਧਰਾਉਂਦੀ ਆ। ਜਿਹੜੇ ਪੈਸੇ ਜ਼ਿਮੀਂਦਾਰ ਨੂੰ ਡਿਫਾਲਟਰ ਨਹੀਂ ਹੋਣਾ ਚਾਹੀਦਾ। ਜ਼ਿਮੀਂਦਾਰ ਦੇ ਪੈਸੇ ਨੇ, ਉਹਨੂੰ ਕੇਰਾਂ ਭਰ ਕੇ ਦੁਬਾਰੇ ਲੈ ਲੈਂਦਾ ਬਈ ਪੈਸੇ, ਮੈਂ ਉਹਨੂੰ ਮਾਫੀ ਆਉਂਦੀ ਰਹਿੰਦੀ ਆ ਇੱਕ। ਪਰ ਜ਼ਿਮੀਂਦਾਰਾਂ ਨੂੰ ਸੋਚਣਾ ਚਾਹੀਦਾ ਵੀ ਬੈਂਕ ਤੋਂ ਆਪਾਂ ਤਿੰਨ ਤੋਂ ਚਾਰ ਲੱਖ ਰੁਪਏ ਲਈਏ ਵੀ ਜਿਹਤੇ ਆਪਾਂ ਨੂੰ ਵਿਆਜ ਘੱਟ ਪਵੇ, ਮਾਫੀ ਨਹੀਂ, ਮਤਲਬ ਵਿਆਜ ਘੱਟ ਪੈਂਦਾ ਬਈ ਉਹਦਾ। ਇਹ ਗੱਲਬਾਤ ਦੱਸਦੇ ਸੀ ਬਈ। ਆਪਾਂ ਗੱਲ ਕਰਦੇ ਹਾਂ ਬਈ ਜਿਵੇਂ ਹੁਣ ਬਾਣੀਆਂ ਕੋਈ ਪੋਲਟਰੀ ਫਾਰਮ ਲਾ ਲਿਆ ਜਾਂ ਜ਼ਿਮੀਂਦਾਰਾਂ ਨੇ ਮੱਝਾਂ 'ਤੇ ਲੋਨ ਲੈ ਲਿਆ, ਆਪਾਂ ਕਹਿੰਦੇ ਉਹਨਾਂ ਨੂੰ ਮਾਫੀ ਆ ਜਾਂਦੀ ਆ। ਬਈ ਮੂਲ 'ਚੋਂ ਕਦੇ ਵੀ ਨਹੀਂ ਮਾਫੀ ਆਉਂਦੀ। ਸਰਕਾਰ ਕਹਿੰਦੇ ਆ ਪੱਚੀ ਪਰਸੈਂਟ ਮਾਫੀ ਆਊ ਜੀ, ਪੰਜਾਹ ਪਰਸੈਂਟ ਮਾਫੀ ਆਊ, ਇਹ ਮੈਂ ਤਾਂ ਨਹੀਂ ਕਹਿੰਦਾ ਹੈਗਾ, ਤੁਸੀਂ ਆਪਦੇ ਦਿਮਾਗ ਨਾਲ ਸੋਚਿਓ ਬਈ, ਕਦੇ ਵੀ ਨਹੀਂ ਆਉਂਦੀ। ਪਹਿਲੀ ਗੱਲ ਤਾਂ ਸਰਕਾਰ ਟੈਕਸ ਲੈਂਦੀ ਆ, ਦਸ ਪਰਸੈਂਟ ਜਾਂ ਪੰਦਰਾਂ ਪਰਸੈਂਟ ਤਾਂ ਟੈਕਸ ਹੀ ਹੁੰਦਾ ਕਿਸੇ ਚੀਜ਼ ਦਾ ਵੀ। ਜੇ ਹੁਣ ਤੁਸੀਂ ਡੰਗਰ ਲੈਣ ਬਾਗੇ ਬਈ, ਮੰਡੀ ਦੀ ਪਰਚੀ ਹੋਣੀ ਤੁਹਾਡੇ ਕੋਲ ਜ਼ਰੂਰੀ ਆ। ਜਿਹੜਾ ਮੰਡੀ ਇੱਕ ਮੱਝ 'ਤੇ ਪੱਚੀ ਸੌ ਰੁਪਈਆ ਮੰਡੀ ਦੀ ਫੀਸ ਹੁੰਦੀ ਹੈਗੀ ਇਸ ਹਿਸਾਬ ਨਾਲ, ਬਾਕੀ ਫਿਰ ਉਹ 'ਤੇ ਜੀ ਐਸ ਟੀ ਕੱਟ ਲੈਂਦੇ ਨੇ ਹੈਗੇ। ਇਹ ਚੀਜ਼ਾਂ ਹੁੰਦੀਆਂ ਨੇ ਬਈ, ਇਹ ਚੀਜ਼ਾਂ ਦੀ ਮਾਫੀ ਦੇ ਦਿੰਦੀ ਆ ਬੰਦੇ ਨੂੰ ਵੀ ਜਿਹੜਾ ਸਰਕਾਰ ਨੂੰ ਪੈਸਾ ਗਿਆ ਹੁੰਦਾ ਉਹ ਪੈਸੇ 'ਤੇ ਵਾਪਸ ਮੁੜ ਆਉਂਦਾ। ਜੇ ਤੁਸੀਂ ਕਹੋ ਵੀ ਮੂਲ 'ਚੋਂ ਛੱਡ ਦੇਣਗੇ, ਮੂਲ 'ਚੋਂ ਜੇ ਜਿਵੇਂ ਹੁਣ ਪੋਲਟਰੀ ਫਾਰਮ ਕਹਿੰਦੇ ਦਸ ਕਰੋੜ ਦਾ, ਦਸ ਕਰੋੜ 'ਚੋਂ ਵੀ ਢਾਈ ਕਰੋੜ ਛੱਡ ਦੇਣਗੇ, ਨਹੀਂ ਬਈ, ਉਹਦਾ ਛੇ ਸੱਤ ਸਾਲਾਂ ਦਾ ਵਿਆਜ ਹੀ ਪੰਜ ਪੰਜ ਛੇ ਕਰੋੜ ਬਣ ਜਾਂਦਾ, ਜਿਹ 'ਚੋਂ ਉਹ ਅੱਧਾ ਵਿਆਜ ਲੈ ਲੈਂਦੇ ਨੇ ਬੰਦੇ ਤੋਂ, ਤਿੰਨ ਕਰੋੜ ਜਾਂ ਚਾਰ ਕਰੋੜ ਬੰਦੇ ਨੂੰ ਫਿਰ ਵੀ ਵਿਆਜ ਭਰਨਾ ਪੈਂਦਾ, ਮੂਲ ਤਾਂ ਦੇਣਾ ਹੀ ਦੇਣਾ। ਹੁਣ ਇੱਕ ਚੱਲਣ ਚੱਲਣ ਚੱਲਿਆ ਹੋਇਆ ਗਾ ਬਈ ਖੇਤੀਬਾੜੀ ਦੇ ਸੰਦਾਂ 'ਤੇ ਸਬਸਿਡੀ, ਕਹਿਣਗੇ ਵੀ ਪੰਜਾਹ ਪਰਸੈਂਟ ਸਬਸਿਡੀ ਆ ਜਾਂ ਇੰਨੇ ਪਰਸੈਂਟ ਸਬਸਿਡੀ ਆ। ਬਈ ਕੋਈ ਸਬਸਿਡੀ ਨਹੀਂ ਹੁੰਦੀ, ਇਹ ਇੱਕ ਹਊਆ ਬਣਿਆ ਹੋਇਆ ਵੀ ਆਪਾਂ ਨੂੰ ਸਬਸਿਡੀ 'ਤੇ ਸੰਦ ਮਿਲਦੇ ਆ। ਬਸ ਇੱਕ ਰਜਿਸਟਰਡ ਕੰਪਨੀਆਂ ਦਾ ਮਾਲ ਮਿਲ ਜਾਂਦਾ ਆਪਾਂ ਨੂੰ, ਕਿਸੇ ਦਾ ਵੀ ਲੈਣ ਜਾਂਦੇ ਹਾਂ ਵੀ ਆਪਾਂ ਨੂੰ ਜੇ ਸਬਸਿਡੀ ਤੋਂ ਬਿਨਾਂ ਲੈਣਾ ਹੋਵੇ ਤਾਂ ਆਪਾਂ ਨੂੰ ਬਿਨਾਂ ਰਜਿਸਟਰਡ ਕੰਪਨੀ ਦਾ ਸਮਾਨ ਮਿਲੂਗਾ।
ਹੁਣ ਤੁਸੀਂ ਪੁੱਛੋ ਕਿਵੇਂ? ਕੋਈ ਵੀ ਜ਼ਿਮੀਂਦਾਰ ਕੋਈ ਸੰਦ ਲੈਂਦਾ ਗਾ ਰਜਿਸਟਰਡ, ਸੁਪਰ ਸੀਡਰ ਹੀ ਲਾ ਲਈਏ, ਉਹ 'ਤੇ ਅਠਾਰਾਂ ਪਰਸੈਂਟ ਦੇ ਹਿਸਾਬ ਨਾਲ ਜੀ ਐਸ ਟੀ ਲੱਗਿਆ ਹੁੰਦਾ ਵੀਰੇ। ਜੇ ਦੋ ਲੱਖ ਦਾ ਸੰਦ ਹੈਗਾ, ਸੱਤ ਅਠਾਰਾਂ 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 ਸੱਤੀ ਹਜ਼ਾਰ ਰੁਪਈਆ ਤਾਂ ਸੱਤੀ ਹਜ਼ਾਰ ਇੱਕ ਹੋ ਗਿਆ ਅਤੇ ਨੌ ਹਜ਼ਾਰ ਇੱਕ, ਪੰਤਾਲੀ ਹਜ਼ਾਰ ਰੁਪਈਆ ਤਾਂ ਟੈਕਸ ਹੋ ਗਿਆ ਬਈ, ਠੀਕ ਆ ਨਾ। ਬਾਕੀ ਫਿਰ ਹੋਰ ਖਰਚੇ ਹੋ ਜਾਂਦੇ ਨੇ, ਉਹਨਾਂ ਦੇ ਆਪਦੇ ਕਮਿਸ਼ਨ ਰੱਖੇ ਹੁੰਦੇ ਨੇ। ਜੇਕਰ ਤੁਸੀਂ ਪੱਕਾ ਬਿੱਲ ਨਹੀਂ ਲੈਂਦੇ ਅਗਲੇ ਤੋਂ, ਤਾਂ ਉਹ ਤੁਹਾਨੂੰ ਲੱਖ ਰੁਪਏ ਮੰਗੂ ਤਾਂ ਉਹੀ ਘੱਟ ਦੇ ਦਿੰਦੇ ਆ ਵੀ ਸਾਨੂੰ ਜੀ ਐਸ ਟੀ ਨਹੀਂ ਪਊਗਾ ਅਠਾਰਾਂ ਪਰਸੈਂਟ ਵੀ। ਉਹ ਚੀਜ਼ ਆ, ਰਜਿਸਟਰਡ ਕੰਪਨੀ ਵਾਲੇ ਵੀ ਕਰਦੇ ਆ ਆਪਣੇ ਨਾਲ ਲੈਸ ਵੈਸ ਵੀ। ਇਹੀ ਚੀਜ਼ਾਂ ਨੇਗੀਆਂ, ਇਹ ਚੀਜ਼ਾਂ ਨੂੰ ਤੁਸੀਂ ਭੁਲੇਖੇ ਦੂਰ ਕਰਕੇ ਆਪਦਾ ਲਵੋ। ਤੁਹਾਨੂੰ ਬਈ ਐਟੋਮੈਟਿਕ ਜਦੋਂ ਤੁਸੀਂ ਕਿਸੇ ਨਾਲ ਵੀ ਡੀਲ ਕਰੋਗੇ, ਤੁਹਾਨੂੰ ਐਟੋਮੈਟਿਕ ਸਮਝ ਆਊ। ਡੀਲ ਕਰਦੇ ਸਮੇਂ ਤੁਸੀਂ ਧਿਆਨ ਰੱਖੋ ਵੀ ਆਪਾਂ ਨੂੰ ਕੀ ਚੀਜ਼ ਮਾਫ ਕਰ ਰਿਹਾ। ਮੂਲ ਚੋਂ ਕੋਈ ਵੀ ਬੰਦਾ ਮਾਫੀ ਨਹੀਂ ਦਿੰਦਾ, ਨਾ ਸਰਕਾਰ ਦੇ ਵੀ, ਸਰਕਾਰ ਵੀ ਚੱਲਣੀ ਆ, ਉਹਨੇ ਵੀ ਤਨਖਾਹਾਂ ਦੇਣੀਆਂ ਨੇ। ਇਹ ਤੁਹਾਨੂੰ ਧਿਆਨ 'ਚ ਹੋਣਾ ਚਾਹੀਦਾ। ਕੋਈ ਵੀ ਬੰਦਾ ਜੇਕਰ ਸੋਚਦਾ ਵੀ ਮੂਲ 'ਚੋਂ ਮਾਫੀ ਆ ਜਾਂਦੀ ਹੈ, ਕਦੇ ਵੀ ਨਹੀਂ ਆਉਂਦੀ ਵੀਰੇ ਕਿਸੇ ਚੀਜ਼ 'ਚੋਂ ਵੀ। ਹਾਂ, ਵਿਆਜ ਦੇ ਵਿੱਚੋਂ ਮਾਫੀ ਆ ਜਾਂਦੀ, ਉਹ ਵੀ ਥੋੜ੍ਹੀ ਘਣੀ, ਜਿਵੇਂ ਪੰਜ ਪਰਸੈਂਟ, ਚਾਰ ਪਰਸੈਂਟ, ਤਿੰਨ ਪਰਸੈਂਟ ਐਂ ਮਾਫੀ ਆਉਂਦੀ ਆ।